ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ ਤੇ ਸੰਡੇ ਨੂੰ ਵੀਡੀਓ 11 ਵਜੇ ਆਊਗੀ ਸਵੇਰੇ। ਮੈਂ ਡੇਲੀ ਦੱਸਦੀ ਹਾਂ, ਸੰਡੇ ਦੀ ਵੀਡੀਓ ਜਿਹੜੀ ਉਹ ਹੁਣ 11 ਵਜੇ ਹੀ ਆਊਗੀ, ਬਾਕੀ ਸਾਰੇ ਦਿਨ ਵੀਡੀਓ ਹੈਗੀ ਹੈ ਜਿਹੜੀ ਉਹ ਸ਼ਾਮ ਦੇ 4 ਵਜੇ ਆਊਗੀ। ਲਓ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਕਰੇਪ ਦੇ ਐਂਡ ਜਾਰਜਟ ਦੇ। ਬਹੁਤ ਬਹਿ ਜਾ ਬਹਿ ਜਾ ਕਰਦੇ, ਬਹੁਤ ਜ਼ਿਆਦਾ ਸੋਹਣੇ ਸੂਟ ਦਿਖਾਵਾਂਗੇ। ਲਓ ਜੀ, ਪਹਿਲਾ ਸੂਟ ਹੈਗਾ ਕਰੇਪ ਜਕਾਰਡ ਦੇ ਵਿੱਚ। ਕਰੇਪ ਜਕਾਰਡ ਦਾ ਮਤਲਬ ਹੈ ਕਿ ਸੈਲਫ ਪ੍ਰਿੰਟ ਹੁੰਦਾ ਇਹਦੇ ਵਿੱਚ, ਕਰੇਪ ਦੇ ਵਿੱਚ। ਠੀਕ ਹੈ ਜੀ, ਆਹ ਲਓ, ਬਹੁਤ ਪਿਆਰਾ ਸੂਟ ਹੈ। ਹੁਣ ਤੁਸੀਂ ਸਲਵਾਰ ਤੇ ਸ਼ਰਟ ਦਾ ਜਿਹੜਾ ਸਾਈਜ਼ ਹੈਗਾ ਪਹਿਲਾਂ ਉਹ ਦੇਖਣਾ ਹੈਗਾ। ਲਓ ਜੀ, ਸ਼ਰਟ ਤਾਂ ਹੋਊਗੀ ਜੀ ਆਪਣੀ 2.5 ਮੀਟਰ ਦੀ, ਠੀਕ ਹੈ ਜੀ। ਤੇ ਕਲਰ ਹੈਗਾ ਕਰੀਮ, ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਜ਼ਿਆਦਾ।
ਬੜਾ ਸੋਹਣਾ।
ਹਾਂ, ਹਲਕਾ ਜਿਹਾ ਪੀਲਾ ਹੁੰਦਾ ਜਿਵੇਂ ਕਰੀਮ ਦੇ ਵਿੱਚ, ਉਸ ਤਰ੍ਹਾਂ ਦਾ ਹੈ। ਬੜਾ ਜ਼ਿਆਦਾ ਸੋਹਣਾ ਕਲਰ ਹੈਗਾ। ਤੇ ਮੈਂ ਤੁਹਾਨੂੰ ਸਲਵਾਰ ਦੱਸ ਦਿੰਨੀ ਆ ਕਿ ਕਿੰਨੀ ਹੋਊਗੀ। ਮੈਨੂੰ ਲੱਗਦਾ ਵੀ ਸ਼ਾਇਦ ਇਹ 2.5 ਹੋਊਗੀ, ਤੇ ਲਿਖਿਆ ਹੀ ਹੋਣਾ ਇਹਦੇ ਤੇ, ਸ਼ਰਟ ਤੇ। ਸ਼ਰਟ ਤੇ ਲਿਖਿਆ ਹੋਊਗਾ, ਇੱਧਰ ਇੱਕ ਸਟਿੱਕਰ ਜਿਹਾ ਲੱਗਿਆ ਹੁੰਦਾ, ਉਹ ਤੇ ਲਿਖਿਆ ਹੀ ਹੁੰਦਾ ਹੈ। 2.5 ਮੀਟਰ ਦੀ ਸ਼ਰਟ ਹੈਗੀ ਹੈ ਜੀ, 2.5 ਮੀਟਰ ਦਾ ਚਨੋਨ ਦਾ ਦੁਪੱਟਾ ਤੇ 3 ਮੀਟਰ ਦੀ ਕਰੇਪ ਦੀ ਸਲਵਾਰ। ਹੁਣ ਧਿਆਨ ਰੱਖਿਓ ਤੁਸੀਂ, 2.5 ਮੀਟਰ ਦੀ ਸ਼ਰਟ ਹੈ, ਸੈਲਫ ਪ੍ਰਿੰਟ ਹੈ ਵਿੱਚ, ਠੀਕ ਹੈ ਜੀ। ਔਰ ਇਹ ਹੈਗੀ 3 ਮੀਟਰ ਦੀ ਇਹਦੇ ਨਾਲ ਕਰੇਪ ਦੀ ਸਲਵਾਰ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ।
ਬੜੀ ਸੋਹਣੀ ਕਰੇਪ ਹੈ।
ਹਾਂ, ਸਹੀ ਆ ਰਿਹਾ। ਨੇੜਿਓਂ ਆ ਕੇ ਥੋੜਾ ਜਿਹਾ ਫਰਕ ਪੈ ਜਾਂਦਾ ਔਰ ਦੂਰੋਂ ਸਹੀ ਹੋਊਗਾ।
ਆ ਰੰਗ ਦਾ ਫਰਕ ਹੈ ਨਾ।
ਮੈਂ ਤੁਹਾਨੂੰ ਇਦਾਂ ਦਿਖਾਉਣੀ ਹੈ।
ਦੂਰੋਂ ਸਹੀ ਆ।
ਤੇ ਆਹ ਵਾਲਾ ਕਲਰ ਹੈ ਔਰ ਸਹੀ ਆ ਰਿਹਾ, ਲੈਮਨ ਕਰੀਮ ਜਿਹਾ ਕਲਰ ਹੈਗਾ, ਬੜਾ ਪਿਆਰਾ ਕਲਰ ਹੈ। ਔਰ ਇਹ ਮਤਲਬ ਉਹ ਵਾਲਾ ਕਲਰ ਹੈ ਜਿਹੜਾ ਘੱਟ ਹੀ ਮਿਲਦਾ ਹੁੰਦਾ। ਇਹ ਹੈਗਾ ਚਨੋਨ ਦਾ ਦੁਪੱਟਾ, ਬਹਿ ਜਾ ਬਹਿ ਜਾ ਕਰਦਾ, 2.5 ਮੀਟਰ ਦਾ ਦੁਪੱਟਾ, ਐਨ ਖੁੱਲਾ ਡੁੱਲਾ। ਆ ਲਓ, ਬਹੁਤ ਪਿਆਰਾ, ਠੀਕ ਹੈ ਜੀ।
ਬੜਾ ਸੋਹਣਾ।
ਤੇ ਪ੍ਰਾਈਸ ਇਹਦੀ ਹੈਗੀ ਹੈ, ਇੱਥੇ ਲਿਖੀ ਹੋਈ ਹੈ ਇਹਦੇ ਤੇ, ਪ੍ਰਾਈਸ ਹੋਊਗੀ ਜੀ ਇਹਦੀ 3095। ਇਹ ਸੂਟ 3095 ਚ ਤੁਹਾਡੇ ਕੋਲੇ ਆ ਜਾਊਗਾ। ਅਗਰ ਦੋ ਸੂਟ ਚੱਕਦੇ ਹੋ ਤਾਂ 3-3000 ਚ ਆਉਣਗੇ, 100-100 ਲੈਸ ਹੋ ਜਾਊਗਾ ਦੋਨਾਂ ਚੋਂ। ਇੱਕ ਸੂਟ 3095 ਦਾ। ਲਓ ਜੀ, ਨੈਕਸਟ ਕਲਰ ਦੇਖੋ। ਕਲਰ ਤਾਂ ਸਾਰੇ ਚੜ੍ਹਦੇ ਤੋਂ ਚੜ੍ਹਦੇ ਆ, ਬਹੁਤ ਹੀ ਪਿਆਰੇ ਕਲਰ ਨੇ। ਆ ਲਓ ਜੀ, ਇਹ ਹੈਗੀ ਸ਼ਰਟ, ਇੰਨਾ ਸੋਹਣਾ ਕਲਰ ਹੈ ਨਾ ਜੀ, ਬਹੁਤ ਹੀ ਜ਼ਿਆਦਾ।
ਲਓ, ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ 3 ਮੀਟਰ ਦੀ ਸਲਵਾਰ, ਔਰ ਸਲਵਾਰ ਦੇ ਵਿੱਚ ਥੋੜਾ ਥੋੜਾ ਤੁਹਾਨੂੰ ਪ੍ਰਿੰਟ ਮਿਲੂਗਾ, ਸੈਲਫ ਪ੍ਰਿੰਟ। ਇਹਦੇ ਵਿੱਚ ਵੀ ਹੈ, ਇਹ ਜਕਾਰਡ ਹੈ। ਆਹ ਦੇਖੋ, ਸੈਲਫ ਕਰੇਪ ਜਕਾਰਡ। ਆਹ ਦੇਖੋ ਬੀਬੀ, ਨੇੜੇ ਕਰਕੇ ਦੇਖੋ। ਆਹ ਦੇਖੋ, ਵਿੱਚ ਵਿੱਚ ਤੁਹਾਨੂੰ ਸੈਲਫ ਜਿਹਾ ਪ੍ਰਿੰਟ ਦਿਖਦਾ ਹੈ।
ਹੂੰ ਹੂੰ।
ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਆਹ ਲਓ, 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ। ਬਾਰਡਰ ਦੇਖੋ ਤੁਸੀਂ ਇਹਦਾ, ਇਹਦੇ ਜਿਹੜੇ ਪੱਲੇ ਆਹ ਹੈ ਨਾ ਬਾਰਡਰ ਕੰਨੀਆਂ ਤੇ, ਬੜਾ ਜ਼ਿਆਦਾ ਸੋਹਣੇ ਲੱਗਦੇ ਆ। ਆਹ ਲਓ, ਬਹੁਤ ਪਿਆਰਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ।
ਹੂੰ।
ਤੇ ਇਹਦੀ ਪ੍ਰਾਈਸ ਵੀ ਰਹੂਗੀ 3095 ਸਿੰਗਲ ਸੂਟ ਦੀ। ਠੀਕ ਹੈ ਜੀ। ਅਗਲਾ ਦੇਖੋ, ਸਿਲਵਰ ਗ੍ਰੇ ਕਲਰ। ਹਾਂ,
ਇਹ ਵੀ ਬਹੁਤ ਸੋਹਣਾ।
ਕਲਰ ਤਾਂ ਸਾਰੇ ਆਪਾਂ ਇੱਕ ਤੋਂ ਇੱਕ ਹੀ ਲਿਆਂਦੇ ਨੇ ਜੀ। ਆ ਲਓ, ਇਹ ਹੈਗਾ ਸਿਲਵਰ ਗ੍ਰੇ ਕਲਰ। ਨਾ ਤਾਂ ਇਹ ਬਹੁਤ ਜ਼ਿਆਦਾ ਡਲ ਹੈ ਔਰ ਨਾ ਇਹ ਬਹੁਤ ਜ਼ਿਆਦਾ ਡਾਰਕ ਹੈ, ਸੋ ਇਹ ਮੀਡੀਅਮ ਜਿਹਾ ਕਲਰ ਹੈਗਾ ਜਿਹਨੂੰ ਸਾਰੇ ਪਾ ਸਕਦੇ ਨੇ। ਠੀਕ ਹੈ ਜੀ। ਤੇ ਇਹ ਰਹੂਗੀ 3 ਮੀਟਰ ਦੀ ਇਹਦੇ ਨਾਲ ਕਰੇਪ ਦੀ ਸਲਵਾਰ। ਤੇ ਦੁਪੱਟਾ ਦਿਖਾ ਦਿੰਨੀ ਆ ਤੁਹਾਨੂੰ ਮੈਂ। ਆਹ ਲਓ, ਦੁਪੱਟਾ ਦੇਖੋ, ਐਨ ਸਿਰਾ ਸੂਟ ਨੇ, ਸਿਰਾ। ਪਾਈ ਹੋਈ ਚੀਜ਼ ਦਾ ਪਤਾ ਲੱਗਦਾ ਜਦੋਂ ਲੱਗਦੇ ਆ ਪੈਸੇ। ਪ੍ਰਾਈਸ ਹੈਗੀ ਇਹਦੀ 3095। ਆ ਲਓ ਜੀ, ਅਗਲਾ ਮਹਿਰੂਨ ਕਲਰ। ਆ ਲਓ, ਇਹਦੇ ਵਿੱਚ ਵੀ ਸੈਲਫ ਪ੍ਰਿੰਟ ਹੈ। ਠੀਕ ਹੈ ਜੀ। ਇਹ ਹੈਗੀ ਇਹਦੇ ਨਾਲ ਸਲਵਾਰ, ਤੇ ਸਲਵਾਰ ਦੇ ਵਿੱਚ ਵੀ ਹਲਕਾ ਹਲਕਾ ਜਿਹਾ ਤੁਹਾਨੂੰ ਸੈਲਫ ਪ੍ਰਿੰਟ ਮਿਲੂਗਾ, ਹਲਕਾ ਹਲਕਾ।
ਹੂੰ।
ਤੇ ਦੁਪੱਟਾ ਦੇਖੋ, ਦੁਪੱਟਾ ਦੂਰੋਂ ਸਹੀ ਆਉਂਦਾ।
ਦੂਰੋਂ ਸਹੀ ਆਉਂਦਾ। ਹੂੰ।
ਆ ਲਓ, ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ ਜੀ। ਤੇ ਆ ਲਓ, ਲਓ ਜੀ, ਸਿਰਾ ਸੂਟ ਨੇ। ਜਿਹੜੇ ਕਹਿੰਦੇ ਨੇ ਅਸੀਂ ਕੁਝ ਅਲੱਗ ਹੀ ਪਾਉਣਾ, ਉਹਨਾਂ ਲਈ ਬਹੁਤ ਵਧੀਆ 3095 ਦੇ ਵਿੱਚ ਸੂਟ ਆਊਗਾ। ਆਹ ਲਓ, ਕਲਰ ਸਾਰੇ ਬਹੁਤ ਵਧੀਆ ਨੇ।
ਹੂੰ।
ਲਓ ਜੀ, ਪ੍ਰਿੰਟ ਦੇਖੋ ਔਰ ਕਲਰ ਨੋਟ ਕਰ ਲਿਓ। ਸਹੀ ਆ ਰਿਹਾ ਹੁਣ ਕਲਰ?
ਹੂੰ।
ਆਹ ਲਓ ਜੀ, 3 ਮੀਟਰ ਦੀ ਸਲਵਾਰ ਨਾਲ ਸੈਲਫ ਪ੍ਰਿੰਟ ਆਊਗਾ ਵਿੱਚ। ਲਓ ਜੀ, ਦੁਪੱਟਾ ਦੇਖੋ, ਚਨੌਨ ਦਾ ਦੁਪੱਟਾ ਔਰ ਪੂਰਾ ਵੱਡਾ। ਠੀਕ ਹੈ, ਆਹ ਲਓ,
ਦੁਪੱਟੇ ਬਹੁਤ ਖੁੱਲ੍ਹੇ ਆ।
ਬਹੁਤ ਖੁੱਲੇ ਆ, ਕੱਪੜਾ ਐਨ ਪੂਰਾ ਖੁੱਲਾ ਡੁੱਲਾ ਹੈ। ਤੇ ਪ੍ਰਾਈਸ ਹੈਗੀ 3095। ਅਗਲਾ ਦੇਖੋ ਜੀ, ਬਲੈਕ।
ਕਲਰ ਤਾਂ ਸੋਹਣਾ ਹੁੰਦਾ ਹੀ ਹੁੰਦਾ, ਪ੍ਰਿੰਟ ਵੀ ਬਹੁਤ ਸੋਹਣਾ। ਆਹ ਲਓ, ਪ੍ਰਿੰਟ ਵੀ ਬਹੁਤ ਸੋਹਣਾ।
ਪ੍ਰਿੰਟ ਬਹੁਤ ਸੋਹਣਾ।
ਲਓ ਜੀ, ਤੇ ਇਹ ਹੈਗੀ ਇਹਦੀ ਸਲਵਾਰ। ਇਹ ਜਕਾਰਡ ਦੇ ਵਿੱਚ ਨਹੀਂ ਹੈਗੀ, ਇਹ ਸੈਲਫ ਪ੍ਰਿੰਟ ਨਹੀਂ ਹੈਗਾ ਇਹਦੇ ਵਿੱਚ। ਇਹ ਪਲੇਨ ਕਰੇਪ ਹੈਗੀ ਹੈ, ਪਰ ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਹੈ ਨਹੀਂ।
ਆਹ ਹੈਗਾ ਜੀ ਇਹਦਾ ਦੁਪੱਟਾ। ਹਾਂ, ਲੰਬਾਈ ਵੀ ਪੂਰੀ ਤੇ ਚੌੜਾਈ ਵੀ ਪੂਰੀ।
ਹੂੰ।
ਲਓ ਲਓ ਜੀ, ਕਿਹੜਾ ਕਲਰ ਹੋਊਗਾ ਇਹ? ਅਨੀਅਨ ਜਿਹਾ ਸ਼ੇਡ ਹੋਣਾ।
ਆਪੇ ਵੇਖ ਲੈਣ।
ਦੇਖ ਲਓ ਜੀ ਆਪੇ, ਬੀਬੀ ਕਹਿੰਦੀ ਆਪੇ ਦੇਖ ਲੈਣ,
ਆਪੇ ਵੇਖ ਲੈਣ ਕਿਹੜਾ।
ਆਪੇ ਦੇਖੋ ਬਈ। ਲਓ, ਸੇਮ ਹੀ ਕਲਰ ਆ ਰਿਹਾ ਜੋ ਵੀ ਆ ਰਿਹਾ। ਅਨੀਅਨ ਜਿਹਾ ਹੈਗਾ ਵਿੱਚ ਇਹਦੇ, ਮਿਕਸ ਜਿਹਾ ਹੀ ਹੈ, ਥੋੜਾ ਜਿਹਾ ਰੈੱਡ ਪਿੰਕ ਜਿਹਾ ਕਲਰ ਆ ਰਿਹਾ ਵਿੱਚ।
ਹੂੰ।
ਤੇ ਸਲਵਾਰ ਇਹਦੀ ਆ ਦੇਖੋ ਅਨੀਅਨ ਸ਼ੇਡ ਦੀ ਹੈਗੀ ਹੈ। ਠੀਕ ਹੈ ਜੀ। ਲਓ, ਆਹ ਲਓ ਇਹਦਾ ਦੁਪੱਟਾ। ਤੇ ਲਓ, ਸਿਰੇ ਵਾਲੇ ਦੁਪੱਟੇ ਆ ਨੇ, ਸਿਰੇ ਵਾਲੇ। ਇੱਕ ਤੁਹਾਨੂੰ ਬਲੈਕ 'ਚ ਹੋਰ ਦੇਵਾਂਗੇ, ਜਿਹਨੂੰ ਬਲੈਕ ਦਾ ਬੜਾ ਸ਼ੌਕ ਹੈ ਨਾ, ਕਿਉਂਕਿ ਮੇਰੇ ਵੀ ਫੇਵਰਟ ਨੇ ਬਲੈਕ। ਬਲੈਕ ਔਰ ਕਰੀਮ ਦੋ ਮੇਰੇ ਫੇਵਰਟ ਨੇ ਕਲਰ। ਆਹ ਲਓ, ਲਓ ਜੀ, ਪ੍ਰਿੰਟ ਦੋਨੇ ਹੀ ਬਹੁਤ ਸੋਹਣੇ ਆ। ਇਹ ਵੀ ਬਹੁਤ ਸੋਹਣਾ ਤੇ ਉਹ ਵੀ ਬਹੁਤ ਸੋਹਣਾ।
ਹੂੰ।
ਠੀਕ ਹੈ ਜੀ, ਇਹ ਮਿਲੂਗੀ ਇਹਦੇ ਨਾਲ 3 ਮੀਟਰ ਦੀ ਸਲਵਾਰ ਤੇ ਇਹ ਹੈ ਇਹਦਾ ਦੁਪੱਟਾ।
ਦੂਰੇ ਕਰਕੇ ਵਿਖਾ ਦੇ ਭਾਵੇਂ।
ਨਾ ਕਹਿਰਾ ਕਰੂੰਗੀ। ਆ ਲਓ ਜੀ, ਦੁਪੱਟਾ ਦੇਖੋ ਖੁੱਲਾ ਡੁੱਲਾ, ਫੋਰ ਸਾਈਡ ਬਾਰਡਰ ਦੇਖੋ ਕਿੱਡਾ ਪਿਆਰਾ। ਠੀਕ ਹੈ ਜੀ, ਪ੍ਰਾਈਸ 3095। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਅਜੇ ਮੈਂ ਤੁਹਾਨੂੰ ਹੋਰ ਦੋ ਤਿੰਨ ਸੂਟ ਦਿਖਾਉਣੀ ਆ ਕਰੇਪ ਦੇ। ਇਹ ਰਾਮਟੈਕਸ ਦਾ ਸੂਟ ਹੋਊਗਾ ਜੀ ਕਰੇਪ ਦਾ। ਕਈਆਂ ਨੂੰ ਲਾਈਟ ਕਲਰ ਚਾਹੀਦੇ ਹੁੰਦੇ ਨੇ। ਕਾਫੀ ਸੋਹਣੀ ਕਰੇਪ ਹੈ ਇਹ ਵੀ।
ਹੂੰ, ਬਾਹਲੀ ਸੋਹਣੀ ਹੈ।
ਬਹੁਤ ਸੋਹਣੀ ਹੈ, ਲਾਈਟ weight ਬਿਲਕੁਲ। ਆ ਲਓ ਜੀ, ਘੇਰਾ ਦੇਖ ਲਓ। ਇਹ ਮੇਰਾ ਖਿਆਲ ਹੈ ਵੱਡਾ ਹੀ ਲੱਗਦਾ ਮੈਨੂੰ ਇਹ, ਸ਼ਾਇਦ ਇਹ ਕੱਪੜਾ ਜ਼ਿਆਦਾ ਹੋਵੇ, ਦੇਖ ਲੈਣੀ
ਹੂੰ, ਜ਼ਿਆਦਾ। ਤਿੰਨ ਹੀ ਹੈ।
ਹਾਂ।
ਤਿੰਨ ਹੈ।
ਲਓ ਜੀ, ਇਹ ਮਿਲੂਗੀ ਸ਼ਰਟ ਵੀ 3 ਮੀਟਰ ਦੀ ਤੁਹਾਨੂੰ।
ਹੂੰ।
ਤੇ ਆ ਲਓ, ਫਰੰਟ ਦੇਖ ਲਓ, ਬੈਕ ਦਿਖਾ ਦੇਣੀ ਹੈ। ਲਓ, ਆਹ ਵਾਲੀ ਹੋਊਗੀ, ਨੀਚੇ ਹੀ ਹੈ ਬੈਕ। ਹਾਂ, ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਵੀ ਨਾਪ ਕੇ ਦੱਸ ਦੇਣੀ ਹੈ।
ਇੱਕ ਨਾ ਵਿਚਾਰੇ ਆਂਟੀ ਨੇ ਚੰਡੀਗੜ੍ਹ ਤੋਂ ਆ ਉਹ, ਉਹਨਾਂ ਨੂੰ ਦੋਨੇ ਹੀ ਚੀਜ਼ਾਂ 3-3 ਮੀਟਰ ਚਾਹੀਦੀਆਂ। ਕਦੇ ਤਾਂ ਸ਼ਰਟ 3 ਮੀਟਰ ਆ ਜਾਂਦੀ ਹੈ, ਕਦੇ ਸਲਵਾਰ 3 ਮੀਟਰ ਆ ਜਾਂਦੀ ਹੈ। ਲਓ ਜੀ, ਦੋਨੋਂ ਚੀਜ਼ਾਂ 3-3 ਮੀਟਰ ਹੈ। ਇਹ ਚੰਡੀਗੜ੍ਹ ਵਾਲੇ ਆਂਟੀ ਲਈ ਹੈ, ਠੀਕ ਹੈ।
ਆਹੋ।
ਤੇ ਪਲੇਨ ਦੁਪੱਟਾ ਜੀ ਇਹਦੇ ਨਾਲ, ਲੇਸ ਵਗੈਰਾ ਅਸੀਂ ਆਪ ਲਵਾ ਕੇ ਦੇ ਦਾਂਗੇ। ਚਨੋਨ ਦੇ ਵਿੱਚ ਦੁਪੱਟਾ ਹੋਊਗਾ, 2.5 ਮੀਟਰ ਦਾ ਦੁਪੱਟਾ ਹੋਊਗਾ ਤੇ ਇਹਦੀ ਪ੍ਰਾਈਸ ਹੈਗੀ ਹੈ 2195। ਅਗਲਾ ਦੇਖ ਲਓ ਜੀ, ਇਹ 5 ਮੀਟਰ, ਇਹ ਵੀ ਸੱਚ ਮੈਚਿੰਗ 'ਚ ਹੀ ਹੈ।
ਹੂੰ।
ਆ ਲਓ, ਇਹ ਲਓ ਜੀ, ਇਹਨਾਂ 'ਚ ਖੁੱਲਾ ਡੁੱਲਾ ਕੱਪੜਾ ਲੱਗਿਆ ਹੋਇਆ। ਇਹ ਵੀ ਰਾਮਟੈਕਸ ਦਾ ਹੀ ਹੈ, ਰਾਮਟੈਕਸ ਹੋਊ ਜਾਂ ਆਰਟੈਕਸ ਹੋਊ। ਬਸ ਆਹ ਬਾਰਡਰ ਹੈ ਇਹਦਾ ਤੇ ਬੈਕ ਸਾਈਡ ਦਾ ਬਾਰਡਰ ਦੇਖ ਲਓ। ਕਲਰ ਇਹਦਾ ਵੀ ਲਾਈਟ ਹੀ ਹੈ, ਡਾਰਕ ਜ਼ਿਆਦਾ ਨਹੀਂ ਹੈਗਾ। ਇਹ ਵੀ ਲੈ ਸਕਦੇ ਨੇ ਉਹ। ਇਹ ਹੈਗੀ ਇਹਦੀ ਸਲਵਾਰ 3 ਮੀਟਰ ਦੀ, 3 ਮੀਟਰ ਦਾ ਸ਼ਰਟ ਔਰ 3 ਮੀਟਰ ਦੀ ਸਲਵਾਰ, 2.5 ਮੀਟਰ ਦਾ ਦੁਪੱਟਾ ਪਿੰਕ, ਲੇਸ ਵਗੈਰਾ ਕਰਾ ਕੇ ਦੇ ਸਕਦੇ ਆ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 1850। ਲਓ ਜੀ, ਇਹ ਵੀ 3 ਮੀਟਰ ਦੀ ਸ਼ਰਟ ਹੋਊਗੀ, ਮਹਿੰਦੀ ਜਿਹਾ ਕਲਰ ਹੈ,
ਹੂੰ।
ਠੀਕ ਹੈ, ਬਹੁਤ ਡਾਰਕ ਮਹਿੰਦੀ ਵੀ ਨਹੀਂ ਹੈਗਾ। ਤੇ ਇਹ ਹੈਗੀ ਇਹਦੀ ਸਲਵਾਰ, ਇਹ ਵੀ ਰਾਮਟੈਕਸ ਦਾ ਹੀ ਹੈ। ਇਹ ਦੁਪੱਟਾ ਮਿਲੂਗਾ ਨਾਲ, ਚਨੋਨ ਦਾ ਦੁਪੱਟਾ ਹੈ ਵਾਲਾ 2.5 ਮੀਟਰ ਦਾ। 3-3 ਮੀਟਰ ਦੇ ਸਲਵਾਰ ਤੇ ਸ਼ਰਟ ਹੋਣਗੇ ਤੇ 1850 ਚ ਆ ਜਾਊਗਾ। ਲਓ ਜੀ, ਹੁਣ ਮੈਂ ਦਿਖਾਉਂਗੀ ਤੁਹਾਨੂੰ ਜਾਰਜਟ ਦੇ ਸੂਟ ਕਰੇਪ ਦੀਆਂ ਸਲਵਾਰਾਂ ਨਾਲ। ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਆਹ ਲਓ ਜੀ, ਇਹ ਤਾਂ ਹੈਗਾ ਸ਼ਰਟ, ਠੀਕ ਹੈ, ਤੇ ਇਹ ਹੈਗਾ ਜੀ ਇਹਦੀ ਸਲਵਾਰ। ਸਲਵਾਰ ਮੈਨੂੰ ਨਾਪਣੀ ਪਊਗੀ ਕਿੰਨੀ ਹੈ, ਜਾਂ ਮੈਂ ਲਿਖਿਆ ਦੇਖ ਲੈਣੀ ਹੈ, ਲਿਖਿਆ ਹੋਊਗਾ, ਲਿਖਿਆ ਹੁੰਦਾ ਇਹਨਾਂ ਦੇ, ਨਹੀਂ ਲਿਖਿਆ। ਆਦ ਸੱਚ ਬ੍ਰਾਂਡ ਦੀ ਕਰੇਪ ਹੈਗੀ ਹੈ, ਸੌਰੀ ਜਾਰਜਟ ਹੈਗੀ ਹੈ ਤੇ ਕਰੇਪ ਦੀ ਸਲਵਾਰ ਹੈ ਨਾਲ। ਮੈਂ ਨਾਪ ਕੇ ਦੱਸ ਦੇਣੀ ਹੈ, 3 ਹੋਊਗੀ।
ਤਿੰਨ ਹੀ ਹੈ। ਪਤਾ ਲੱਗ ਜਾਂਦਾ ਤਾਂ
3 ਮੀਟਰ ਦੀ ਸਲਵਾਰ ਹੈ ਜੀ ਕਰੇਪ ਦੀ, ਕਰੀਮ ਕਲਰ, ਠੀਕ ਹੈ।
ਤੈ ਖੋਲੀ ਤੋਂ ਹੀ।
ਤੇ ਇਹਦੇ ਨੀਚੇ ਵੀ ਤੁਸੀਂ ਕਰੀਮ ਹੀ ਉਹ ਲਵਾਓਗੇ। ਇਹ ਆ ਲਓ, ਇਹ ਵਾਲਾ ਇਸ ਤਰ੍ਹਾਂ ਉੱਭਰ ਕੇ ਆਊਗਾ ਸ਼ਰਟ। ਆ ਲਓ, ਬਹੁਤ ਜ਼ਿਆਦਾ ਪਿਆਰਾ ਲੱਗੂਗਾ ਸੂਟ ਇਹ। ਤੇ ਦੁਪੱਟਾ ਦਿਖਾਉਣੇ ਆ, ਦੁਪੱਟਾ ਤਾਂ ਉਸ ਤੋਂ ਵੀ ਸੋਹਣਾ ਲੱਗੂਗਾ ਸੂਟ ਤੋਂ ਵੀ। ਪਿਓਰ ਜਾਰਜਟ ਦੇ ਵਿੱਚ ਦੁਪੱਟਾ ਆਊਗਾ ਜੀ, ਪਿਓਰ ਜਾਰਜਟ 'ਚ ਬਿਲਕੁਲ।
ਸਿਰ ਤੋਂ ਵੀ ਨਹੀਂ ਲਹਿੰਦਾ ਇਹ।
ਹਾਂ, ਜਾਰਜਟ ਦੇ ਦੁਪੱਟੇ ਹੀ ਇਹੋ ਜਿਹੇ ਹੁੰਦੇ, ਸਿਰ ਤੋਂ ਵੀ ਨਹੀਂ ਲਹਿੰਦੇ। ਲਓ ਜੀ, ਸਿਰਾ ਦੁਪੱਟਾ ਤੇ ਸਿਰਾ ਸੂਟ। ਇਹ ਲਓ, ਆ ਹੈਗਾ ਸੈਂਟਰ ਇਹਦਾ, ਆ ਹੈਗਾ ਇਹਦਾ ਦੂਜਾ ਪੱਲਾ, ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ 2295। ਅਗਲਾ ਦੇਖੋ, ਆ ਲਓ, ਲਓ ਜੀ, ਸ਼ਰਟ ਪਿਓਰ ਜਾਰਜਟ ਦੀ ਤੇ ਇਹ ਹੈਗੀ ਹੈ ਸਲਵਾਰ ਇਹਦੇ ਨਾਲ। ਹਲਕਾ ਜਿਹਾ ਕਲਰ ਹੈ, ਹਲਕਾ ਜਿਹਾ ਬਿਲਕੁਲ ਹੀ। ਇਹਦੇ ਨੀਚੇ ਆਪਾਂ ਇਦਾਂ ਕਰਕੇ ਲਾਵਾਂਗੇ। ਲਓ ਜੀ, ਆਹ ਲੁੱਕ ਆਊਗੀ ਸੂਟ ਦੀ, ਇਹ ਇਦਾਂ ਵਾਲੀ, ਠੀਕ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਪਿਓਰ ਜਾਰਜਟ ਦਾ ਦੁਪੱਟਾ। ਆ ਲਓ, ਆਹ ਹੈ ਸਿੱਧਾ ਪਾਸਾ, ਪੁੱਠਾ ਸੀ।
ਹੂੰ।
ਲਓ ਜੀ, ਠੀਕ ਹੈ। ਆ ਹੈਗਾ ਇਹਦਾ ਸੈਂਟਰ, ਆ ਹੈ ਇਹਦਾ ਦੂਜਾ ਪੱਲਾ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 2295। ਆ ਲਓ ਜੀ, ਅਗਲਾ ਬਲੈਕ ਸ਼ੇਡ ਦੇ ਵਿੱਚ, ਜਾਰਜਟ ਦੇ ਵਿੱਚ। ਇਹ ਵੀ ਆਦਿ ਸੱਚ ਬ੍ਰਾਂਡ ਦੀ ਜਾਰਜਟ ਹੈਗੀ ਹੈ। ਆ ਲਓ, ਇਹ ਵਾਲਾ ਪ੍ਰਿੰਟ ਹੈ, ਠੀਕ ਹੈ ਜੀ, ਬਲੈਕ ਕਲਰ ਦੇ ਵਿੱਚ। ਤੇ ਇਹ ਹੈ ਜੀ 3 ਮੀਟਰ ਦੀ ਕਰੇਪ ਦੀ ਸਲਵਾਰ। ਦੁਪੱਟਾ ਖੋਲਦੇ ਹਾਂ। ਲਓ ਜੀ, ਆ ਲਓ ਇਹਦਾ ਦੁਪੱਟਾ, ਖੁੱਲਾ ਡੁੱਲਾ ਐਨ ਵਧੀਆ। ਇਹ ਜਿਹਾ ਸੂਟ ਨਾ ਆਪਣੇ ਕੋਲੇ ਪਸ਼ਮੀਨੇ 'ਚ ਵੀ ਹੈਗਾ ਸ਼ਾਲ ਦੁਪੱਟੇ ਨਾਲ। ਲਓ ਜੀ, ਅਗਲਾ ਲਓ, ਜਾਰਜਟ ਦੀ ਸ਼ਰਟ ਰਹੂਗੀ, ਪਿਓਰ ਜਾਰਜਟ ਦੀ। ਆ ਲਓ ਜੀ, ਪਿਓਰ ਜਾਰਜਟ ਦੀ ਸ਼ਰਟ ਹੈ, ਠੀਕ ਹੈ। ਮੈਨੂੰ ਐਂ ਲੱਗਦਾ ਜਿਵੇਂ ਇਹ 3 ਮੀਟਰ ਹੁੰਦੀ ਹੈ, ਇਹ ਮੈਨੂੰ 3 ਲੱਗ ਰਹੀ ਹੈ।
ਤਿੰਨ ਹੀ ਲੱਗਦਾ। ਤਿੰਨ ਹੀ ਹੈ। ਤਿੰਨ ਹੀ ਹੈ।
ਹਾਂ, ਇਹ ਵਾਲੀ ਲਗਭਗ 3 ਹੈ ਜੀ, ਇਹ ਵਾਲੀ ਸ਼ਰਟ, ਠੀਕ ਹੈ। ਸਲਵਾਰ ਤਾਂ 3 ਹੈਗੀ ਹੈਗੀ ਹੈ। ਲਓ, ਤੇ ਇਹ ਹੈ ਪਿਓਰ ਜਾਰਜਟ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਪਾਣੀ ਵਰਗਾ ਪਿਆ।
ਹੂੰ।
ਇਹ ਆ ਲਓ, ਐਨ ਪਤਲਾ ਪਤਲਾ, ਬੜਾ ਹੀ ਵਧੀਆ। ਪ੍ਰਾਈਸ 2295। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।